ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਇਸ ਵੀਡੀਓ ਬਾਰੇ, ਜੋ ਕਿ ਸਾਨੂੰ ਯੂ ਐਸ ਏ ਤੋਂ ਜਗਤਾਰ ਸਿੰਘ ਭੁੰਗਰ ਜੀ ਨੇ ਭੇਜੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬਲਬੀਰ ਕੌਰ ਚਿੱਕਾ ਜੀ ਨੇ ਦੱਸਿਆ ਕਿ ਤੀਆਂ ਤ੍ਰਿੰਜਣ ਸੰਸਥਾ ਕੋਲੰਬੀਆ ਯੂ ਐਸ ਏ ਵੱਲੋਂ ਹਰ ਸਾਲ ਦੀ ਤਰ੍ਹਾਂ ਛੇਵਾਂ ਤੀਆਂਦਾ ਤਿਉਹਾਰ ਸਾਊਥ ਕੈਰੋਲੀਨਾ ਦੇ ਸ਼ਹਿਰ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੀਆਂ ਤ੍ਰਿੰਜਣ ਦੀ ਮੈਂਬਰ ਬਲਬੀਰ ਕੌਰ ਚਿੱਕਾ ਜੀ ਨੇ ਦੱਸਿਆ ਕਿ ਪੰਜਾਬ ਦੀਆਂ ਕੁੜੀਆਂ ਵੱਲੋਂ ਇਹ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਜਿਸ ਵਿੱਚ ਕੁੜੀਆਂ ਮੁਟਿਆਰਾਂ ਮਿਲ ਕੇ ਗਿੱਧਾ, ਭੰਗੜਾ, ਬੋਲੀਆਂ ਅਤੇ ਪੀਂਘਾਂ ਝੂਟ ਕੇ ਖੁਸ਼ੀ ਮਨਾਉਂਦੀਆਂ ਨੇ। ਉਹਨਾਂ ਦੱਸਿਆ ਕਿ ਜਿੱਥੇ ਇਹ ਤਿਉਹਾਰ ਪੰਜਾਬ ਵਿੱਚ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਉੱਥੇ ਵਿਦੇਸ਼ਾਂ ਵਿੱਚ ਵੀ ਪੰਜਾਬਣਾਂ ਨੇ ਇਸ ਨੂੰ ਵਿਸਾਰਿਆ ਨਹੀਂ ਹੈ। ਸੋ ਇਸ ਪੰਜਾਬੀ ਸੱਭਿਆਚਾਰ ਨੂੰ ਪੰਜਾਬ ਦੀਆਂ ਧੀਆਂ ਭੈਣਾਂ ਨੇ ਵਿਦੇਸ਼ਾਂ ਵਿੱਚ ਵੀ ਸਾਂਭ ਕੇ ਰੱਖਿਆ ਹੋਇਆ ਹੈ ਅਤੇ ਇਹ ਤਿਉਹਾਰ ਵੈਸਟ ਕੋਲੰਬੀਆ ਸ਼ਹਿਰ ਵਿੱਚ ਰਹਿੰਦੀਆਂ ਪੰਜਾਬਣਾਂ ਨੇ ਵੱਡੀ ਗਿਣਤੀ ਵਿੱਚ ਮਿਲ ਕੇ ਧੂਮ-ਧਾਮ ਨਾਲ ਮਨਾਇਆ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਬਾਬਾ ਵੇ ਕਲਾ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ,
ਬਾਬਾ ਵੇ ਕਲਾ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ।
ਬਾਬਾ ਮਾਰਨਾ ਦਾਬਾ ਨਹੀਂ ਤੇ ਹੋ ਜੂ ਖੂਨ ਖਰਾਬਾ, ਤੂੰ ਕਿਵੇਂ ਗੇਰ ਗੱਡੀ ਦਾ ਅੜ ਗਿਆ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾ ਮਰੋੜ।
ਅੜੀਏ ਕਪਾਹ ਦੀ ਛੜੀਏ ਨੀ ਗੱਲ ਸੁਣ, ਨੀ ਗੱਲ ਸੁਣ, ਕੁਝ ਤੂੰ ਲਿਖੀਏ ਪੜ੍ਹੀਏ ਨਿੱਕੀ ਤੂੰ, ਨਿੱਕੀ ਤੂੰ ਪੈਨ ਪਚਰ ਕੇ ਚੜ ਗਈ ਤੇ ਗੱਡੀ ਵਿੱਚ ਸੜਕ ਦੇ ਅੜ ਗਈ ਨੀ ਲਾ ਦੇ ਜ਼ੋਰ।
ਬਾਬਾ ਵੇ ਕਲਾ ਮਰੋੜ। ਬਾਬਾ ਵੇ ਕਲਾ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ,
ਬਾਬਾ ਵੇ ਕਲਾ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ।
ਬਾਬਾ ਮਾਰਨਾ ਦਾਬਾ ਨਹੀਂ ਤੇ ਹੋ ਜੂ ਖੂਨ ਖਰਾਬਾ, ਤੂੰ ਕਿਵੇਂ ਗੇਰ ਗੱਡੀ ਦਾ ਅੜ ਗਿਆ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾ ਮਰੋੜ।
ਅੜੀਏ ਕਪਾਹ ਦੀ ਛੜੀਏ ਨੀ ਗੱਲ ਸੁਣ, ਨੀ ਗੱਲ ਸੁਣ, ਕੁਝ ਤੂੰ ਲਿਖੀਏ ਪੜ੍ਹੀਏ ਨਿੱਕੀ ਤੂੰ, ਨਿੱਕੀ ਤੂੰ ਪੈਨ ਪਚਰ ਕੇ ਚੜ ਗਈ ਤੇ ਗੱਡੀ ਵਿੱਚ ਸੜਕ ਦੇ ਅੜ ਗਈ ਨੀ ਲਾ ਦੇ ਜ਼ੋਰ।
ਬਾਬਾ ਵੇ ਕਲਾ ਮਰੋੜ।
ਸ਼ਰਾਬ ਡੋਲ ਦੂੰ ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਮਾਰ ਕੇ ਆ ਜਾਨੀ ਮੋਰਨੀ।